ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਗੱਲ ਕਰਾਂਗੇ ਜੀ ਅਗਲੇ ਚਾਰ ਪੰਜ ਘੰਟਿਆਂ ਦੀ ਜਾਂ ਫਿਰ ਅੱਜ ਰਾਤ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਫੈਸਲੇ ਦੀ ਤਾਜ਼ਾ ਸੈਟਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼ਾਮ ਦੇ ਲਗਭਗ ਤਿੰਨ ਵਜਣ ਜਾ ਰਹੇ ਨੇ, ਅਠਾਈ ਦਸੰਬਰ ਦਾ ਅੱਜ ਦਿਨ ਹੈ। ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਜਿਹੜਾ ਪਿਛਲਾ ਸਿਸਟਮ ਜਿਹੜਾ ਕਿ ਪਿਛਲੇ ਅਠਤਾਲੀ ਬਹੱਤਰ ਘੰਟਿਆਂ ਤੋਂ ਪ੍ਰਭਾਵਿਤ ਕਰ ਰਿਹਾ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਨੂੰ, ਪੱਛਮੀ ਸਿਸਟਮ। ਸੋ ਇਹ ਸਿਸਟਮ ਦੇ ਸਦਕਾ ਹੁਣ ਪੰਜਾਬ ਦੇ ਪੱਛਮੀ ਜ਼ਿਲ੍ਹੇ ਔਰ ਰਾਜਸਥਾਨ ਦੇ ਬਹੁਤੇ ਖੇਤਰ ਤੇ ਇਹਨਾਂ ਖੇਤਰਾਂ ਤੋਂ ਇਹ ਸਿਸਟਮ ਲਗਭਗ ਅੱਗੇ ਲੰਘ ਚੁੱਕਿਆ। ਹਾਲਾਂਕਿ ਪੰਜਾਬ ਦੇ ਖਾਸ ਕਰ ਦੁਆਬਾ ਖੇਤਰ ਔਰ ਪੁਆਧ ਖੇਤਰ ਦੇ ਵਿੱਚ ਹਾਲੇ ਮੀਂਹ ਦੇ ਆਸਾਰ ਬਰਕਰਾਰ ਨੇ, ਟੁੱਟਵੇਂ ਮੀਂਹ ਹਾਲੇ ਜਾਰੀ ਨੇ ਕਿਤੇ ਕਿਤੇ, ਅਤੇ ਅੱਜ ਰਾਤ ਤੱਕ ਮੀਂਹ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੁੰਦੇ ਰਹਿਣਗੇ। ਖਾਸ ਕਰ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ ਔਰ ਕੁਛ ਕੁ ਸੰਗਰੂਰ, ਬਰਨਾਲਾ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹਾਲੇ ਅਗਲੇ ਘੰਟਿਆਂ ਦੇ ਦਰਮਿਆਨ ਜਾਂ ਅੱਜ ਰਾਤ ਤੱਕ ਜਿਹੜੇ ਆ ਬਰਕਰਾਰ ਨੇ। ਦੂਜੇ ਪਾਸੇ ਸਿਸਟਮ ਤੋਂ ਜਿੰਨੀ ਉਮੀਦ ਸੀ ਉਸ ਤੋਂ ਕਿਤੇ ਵੱਡੇ ਏਰੀਆ ਨੂੰ ਇਹ ਸਿਸਟਮ ਕਵਰ ਕਰ ਗਿਆ। ਦੇਖ ਸਕਦੇ ਹੋ ਸਕਰੀਨ 'ਤੇ ਕਿ ਯੂਪੀ, ਬਿਹਾਰ ਦੇ ਲਗਭਗ ਸਾਰੇ ਖੇਤਰਾਂ ਨੂੰ ਔਰ ਮੱਧ ਪ੍ਰਦੇਸ਼ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਤਾਬੜਤੋੜ ਮੀਂਹ ਜਿਹੜੇ ਆ ਦਰਜ ਹੋ ਰਹੇ ਨੇ ਅਤੇ ਤਗੜੀ ਗੜੇਮਾਰੀ ਜਿਹੜੀ ਆ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਰਹੀ ਹੈ। ਹਰਿਆਣਾ ਦੇ ਸਰਸਾ, ਫਤਿਹਾਬਾਦ, ਭਿਵਾਨੀ ਔਰ ਰਾਜਸਥਾਨ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਤਗੜੀ ਗੜੇਮਾਰੀ ਜਿਹੜੀ ਆ ਪਿਛਲੇ ਚੌਵੀ ਘੰਟਿਆਂ ਦਰਮਿਆਨ ਦਰਜ ਹੋਈ ਹੈ। ਸੋ ਅਗਲੇ ਜਿਹੜੇ ਚਾਰ ਪੰਜ ਦਿਨ ਹੋਣਗੇ, ਪਹਾੜਾਂ ਦੇ ਵਿੱਚ ਤਗੜਾ ਬਰਫ਼ਬਾਰੀ ਦਾ ਜਿਹੜਾ ਦੌਰ ਲੱਗਣਾ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਠੰਡ ਜਿਹੜੀ ਆ ਇੱਕ ਵਾਰ ਮੁੜ ਤੋਂ ਵਧੇਗੀ। ਅਤੇ ਫਿਲਹਾਲ ਰਾਤ ਤੱਕ ਸਿਸਟਮ ਐਕਟਿਵ ਹੈ ਪੰਜਾਬ ਦੇ ਕਹਿ ਲਈਏ ਕਿ ਉੱਤਰ ਪੂਰਬੀ ਭਾਗਾਂ ਦੇ ਵਿੱਚ, ਅਤੇ ਇਸ ਤੋਂ ਇਲਾਵਾ ਲਗਭਗ ਪੱਛਮੀ ਜ਼ਿਲ੍ਹਿਆਂ ਦੇ ਵਿੱਚੋਂ ਸਿਸਟਮ ਦੀ ਜਿਹੜੀ ਅੱਗੇ ਕੂਚ ਜਿਹੜਾ ਸਿਸਟਮ ਕਰ ਚੁੱਕਿਆ। ਰਾਜਸਥਾਨ ਦੇ ਬਹੁਤੇ ਖੇਤਰਾਂ ਤੋਂ, ਪੰਜਾਬ ਦੇ ਪੱਛਮੀ ਜ਼ਿਲ੍ਹਿਆਂ ਤੋਂ ਅੱਗੇ ਸਿਸਟਮ ਹੈ ਜਿਹੜਾ ਲੰਘ ਚੁੱਕਿਆ ਜੀ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।